ਅੱਜ ਹੇਠਾਂ ਨੇ ਹਾਜ਼ਰ ਸੀ ਤੇ ਸਰਪੰਚ ਪਿੰਡ ਦਾ ਵੱਡਾ ਤਸਵੀਰ ਸਿੰਘ ਨੇ ਫੋਨ ਕੀਤਾ ਕਿ ਆਪਣੇ ਗੁਰਦੁਆਰਾ ਸਾਹਿਬ ਨਹਿਰ ਵਾਲਾ ਜਾਂ ਬਾਬਾ ਹਜਾਰਸਰ ਕੁਮਨੌਰ ਦੇ ਨਾਂ ਦੇ ਗੁਰਦੁਆਰਾ ਸਾਹਿਬ ਆ ਉੱਥੇ ਰਾਤ ਚੋਰੀ ਹੋ ਗਈ ਆ ਤੇ ਇਹਨਾਂ ਦਿਨ ਆਣ ਕੇ ਵੇਖਿਆ ਹੈ ਉਹਨਾਂ ਇਤਲਾਹ ਤੇ ਇੱਥੇ ਆਏ ਆ ਤੇ ਪਤਾ ਕਰਕੇ ਵੇਖਿਆ ਇੱਥੇ ਤੇ ਇੱਥੇ ਇੱਕ ਅਬਨੇਟਰ ਸਮੇਤ ਅਬਨੇਟਰਾਂ ਦਾ ਬੈਟਰਾ ਅਤੇ ਬੜਾ ਹੋਰ ਸਮਾਨ ਕਾਫੀ ਗੋਲਕ ਤੋੜੀ ਗਈ ਆ ਐਲ ਸੀ ਡੀ ਲੱਗੀ ਆ ਤੇ ਹੁਣ ਇਹਦੀ ਗੱਲ ਤਕਰੀਰ ਕਰਾਂਗੇ ਪਤਾ ਅਣਪਛਾਤੇ ਆਦਮੀ ਆ ਇਹ ਤਫ਼ਰੀਖ ਕਰਨ ਦੀ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਤੇ ਸਰ ਜਿਹੜੀਆਂ ਨਿਤਜਨ ਰੋਜ਼ ਚੋਰੀਆਂ ਘਟਨਾਵਾਂ ਵਾਪਰੀਆਂ ਨੇ ਸਰ ਕਿਤਨੇ ਕਿਤੇ ਪੁਲਿਸ ਸੈਚੂੰ ਕੀ ਕਰਨ ਲੱਗ ਪਏ ਇਹਦੇ ਪੁਲਸਤੇ ਕੋਈ ਤੇ ਘਰ ਨਹੀਂ ਕਰਕੇ ਆ ਕਿ ਗੁਰਦਰਾ ਸਾਹਿਬ ਵਿੱਚ ਰਾਖੀ ਕਰਨੀ ਜੇ ਅਸੀਂ ਰਾਹੀ ਤੇ ਬਾਰ-ਬਾਰ ਇਹ ਤਕਰੀਰੀਆਂ ਨੇ ਕਿ ਤੁਸੀਂ ਗੁਰਦਰਾ ਸਾਹਿਬ ਵਿੱਚ ਆਪਣਾ ਕੋਈ ਨਾ ਕੋਈ ਆਦਮੀ ਰੱਖਿਆ ਕਰੋ ਕਿਉਂਕਿ ਇਹਨਾਂ ਨਾਲ ਕਈ ਘਟਨਾ ਵੀ ਅਦਵੀ ਦੀਆਂ ਵਾਪਰੀਆਂ ਕੋਈ ਹੋਰ ਵੀ ਵਾਪਰ ਸਕਦੀਆਂ ਨੇ ਇਹ ਕਰਕੇ ਆ ਵੀ ਹੁਣ ਸਾਰੀ ਫੋਰਸ ਜਿਹੜੀ ਆ ਡਿਊਟੀ ਦੇ ਕੰਮ ਚਾਹ ਕਾਫੀ ਆ ਫੋਰਸ ਘਟਾਉਣ ਕਰਕੇ ਸਾਰੀ ਰਾਤ ਚ ਗਸ਼ਤਰੀ ਹੋ ਸਕਦੀ ਸਰ ਕੀ ਕਾਰਵਾਈ ਅਮਰਜਲੀ ਲੈਂਦੀ ਜਾਏਗੀ ਕਾਰ ਵਿੱਚ ਹੁਣ ਜੋ ਬਿਆਨ ਲਖਣਗੇ ਤੇ ਆਪਾਂ ਬਿਆਨ ਦੇ ਆਧਾਰ ਤੇ ਅਗਲੇ ਛਾਣ ਬਣ ਕੇ ਕਰਕੇ ਕਿਆ ਕਾਰਵਾਈ ਅਮਰਜਲੀ ਲੈਂਦੀ ਜਾਏਗੀ ਮੇਰਾ ਨਾਮ ਬਲਵੰਤ ਸਿੰਘ ਹੈ ਜੀ ਮੈਂ ਕੋਈ ਸਵਾ 4 ਵਜੇ ਦਾ ਗੁਰਦੁਆਰੇ ਹਾਜ਼ਰ ਹੋਇਆ ਜੋ ਆਣ ਕੇ ਵੇਖਿਆ ਵਾ ਤੇ ਅੰਦਰ ਗੋਲਕ ਟੁੱਟੀ ਹੋਈ ਆ ਉਹਦੇ ਵਿੱਚ ਕੋਈ 4-5000 ਰੁਪਇਆ ਮਰਬਾ ਚੋਰੀ ਹੋਇਆ ਤੇ ਮੜਕੇ ਮੈਂ ਸੈਟ ਵੇਖਿਆ ਵਾ ਸੈਟੂ ਇਹ ਗਿਆ ਵਾ ਫਿਰ ਇਹ ਇਕੋ ਫਿਰ ਦੋ ਮੈਗ ਜਿਹੜੇ ਉਹ ਚੋਰੀ ਹੋਇਆ ਤੇ ਮੈਂ ਜਦੋਂ ਉੱਤੇ ਚੜ ਕੇ ਵੇਖਿਆ ਇਨਵਰਟਰ ਤੇ ਬੈਟਰੀ ਜਿਹੜਾ ਉਹ ਵੀ ਮਰਬਾ ਕੇ ਗਾਇਆ ਤੇ ਇਨਵਰਟਰ ਜਿਹੜਾ ਵਾ ਬੈਟਰੀ ਜਿਹੜਾ ਉਹ ਪੌੜੇ ਥਾੜੇ ਕਿ ਥੱਲੇ ਨਾਲ ਲੱਗਿਆ ਵਾ ਤੇ ਜਦੋਂ ਮੈਂ ਨਾਲ ਦੇ ਕਮਰੇ ਦੇ ਵਿੱਚ ਜਾ ਕੇ ਵੇਖਿਆ ਉਹਦੇ ਵਿੱਚ ਜੋ ਐਲਸੀਡੀ ਆ ਉਹਦਾ ਕੰਟਰੋਲਰ ਜਿਹੜਾ ਉਹ ਵੀ ਗਾਇਆ ਪੁਲਿਸ ਮਰਬਾ ਕੇ ਮੌਕੇ ਤੇ ਹਾਜ਼ਰ ਹੋਈਏ ਹੁਣ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ ਇਸ ਤੋਂ ਪਹਿਲਾਂ ਵੀ ਚੋਰੀ ਉਹਦੀ ਹੱਥ ਕੋਈ ਲੱਭੇ ਅਜੇ ਤੱਕ ਉਹਦਾ ਕੋਈ ਹੋ ਸਕ ਨਹੀਂ ਪਤਾ ਲਗਾ ਕਿੰਨੇ ਸਾਲਾਂ ਤੋਂ ਤੁਸੀਂ ਜਿਹੜੀ ਸਾਡੀ ਗਰੰਟੀ ਚੁੱਕੀ ਨਿਭਾਈ ਮੈਨੂੰ 15 ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦੇ ਨੂੰ ਆਏ ਸਾਨੂੰ ਇਨਸਾਫ ਨਿਦਵਾਇਆ ਜਾਵੇ ਨਾ ਜਸਵਿੰਦਰ ਸਿੰਘ ਜੀ ਬਾਅਦ ਰਾਤ ਕੋਈ ਚੋਰੀ ਹੋਈ ਇੱਥੇ ਬਾਬਾ ਜੀ ਆਏ ਸਾਢੇ 4:00 ਸਵਾ 4:00 ਵਜੇ ਤੇ ਉਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਘਰ ਲਈ ਆ ਤਾਲੇ ਟੁੱਟੇ ਆ ਉਹਨਾਂ ਨੂੰ ਗੋਲਕ ਟੁੱਟੇ ਲੱਗੇ ਆ ਇਨਵਰਟਰ ਲੱਗੇ ਆ ਬੈਟਰੀ ਸਵੇਤ ਸੈੱਟ ਲੱਗੇ ਆ ਡੀਵੀਆਰ ਲੱਗੇ ਆ ਕੈਮਰੇ ਨਾਲ ਸੀਸੀਟੀਵੀ ਲੱਗੇ ਆ ਸਾਡੀ ਪ੍ਰਸ਼ਾਸਨਾਂ ਕੇ ਬੇਨਤੀ ਹੈ ਕਿ ਇਹਨਾਂ ਦੇ ਬੰਦੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਹੈ। ਜੀ ਵੇਖੋ ਜੀ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਵਾ। ਸਰਕਾਰ ਨੂੰ ਨਸ਼ੇ ਦੇ ਠੱਲ ਪਾਉਣੀ ਚਾਹੀਦੀ ਹੈ। ਨਸ਼ੇ ਦੇ ਕਾਰਨ ਸਭ ਕੁਝ ਹੋ ਰਿਹਾ ਵਾ। ਅੱਗੇ ਤੇ ਘਰਾਂ ਦੇ ਉੱਤੇ ਹੁਣ ਗੁਰੂ ਘਰ ਨੂੰ ਨਹੀਂ ਬਖਸ਼ਦੇ। ਤੇ ਸਰਪ ਬੇਦਬੀ ਦੀ ਘਟਨਾ ਹੋਤ ਨਹੀਂ ਬੱਪ। ਨਹੀਂ ਇਹੋ ਜੀ ਕੋਈ ਨਹੀਂ ਘਟਣਾ। ਬੇਦਬੀ ਦੀ ਘਟਨਾ ਦਾ ਬਚਾਅ